ਮੋਟਰ ਕਰ ਲੈਂਦੇ ਵੀਰ ਨੂੰ ਪਾਸੇ, ਮੋਟਰ ਕਰ ਲੈਂਦੇ ਪਾਸੇ। ਆਜੋ ਵੀਰ ਬਣ ਕੇ ਮਾੜਾ ਦਿਓ ਸਾਈਡ ਹੋਰ ਦਿਓ ਦਿਓ।
ਭਰਾ ਲਿਓ, ਮਾੜੇ ਮਾੜੇ ਭਾਗ ਪਰਾਂ ਭਰਾ ਤੁਸੀਂ ਅੱਗੇ ਹੁੰਦਾ। ਚਲੋ ਬਾਪੂ ਜੀ,
ਆ ਬਾਪੂ ਜੀ ਦਿਓ ਸਾਈਡ ਮਾੜਾ ਜੀ। ਆ ਜਾਓ। ਯਾਰ ਬਾਈ ਜੀ, ਓਹੋ ਬਾਈ।
ਵਰਣ ਵਰਣ, ਇੱਕ ਅੱਧੀ ਰੀਲ ਬਣਾ ਦੇ।
ਚਲੋ ਬਾਈ, ਚਲੋ।
ਰਿਕਾਰਡਿੰਗ ਕਰ ਲਓ।
ਉਹਨੂੰ ਆਪਣਾ ਤਿੰਨਾਂ ਬੇਟਿਆਂ ਨੂੰ ਉੱਥੇ ਲੈ ਜਾਓ ਜਾਂ ਉਧਰ ਉਧਰਲਾ ਵਿਹਲਾ ਕਰਾ ਲਓ।
ਉਹਦਾ ਕਰ।
ਚਲੋ ਵੀਰੇ, ਬਣਾ ਕੇ ਸਾਈਡ ਤੇ ਹੋ ਯਾਰ, ਸਾਈਡ ਤੇ ਹੋ ਯਾਰ।
ਬਾਕੀ ਰੁਕ ਜਾਓ ਵੀਰ ਜੀ, ਹੱਥ ਜੋੜ ਕੇ ਬੇਨਤੀ, ਰੁਕ ਜਾਓ ਸਾਰੇ ਬਾਕੀ। ਬਾਕੀ ਰੁਕ ਜਾਓ ਵੀਰ ਜੀ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ।
ਬੂਹਾ ਮਾਰ ਦੇ, ਬੂਹਾ ਮਾਰ ਦੇ, ਦਰਵਾਜ਼ਾ ਬੰਦ ਕਰਦੇ, ਬੰਦ ਬੰਦ ਆਇਆ।
ਬੰਦ ਕਰਦੇ ਆ।
ਆ ਕੁਰਸੀ
ਰੂਬਲ ਭਾਈ, ਰੂਬਲ,
ਕੁਰਸੀ ਪਰੇ ਕਰ ਦੇ।
ਆ ਜੀ, ਆਓ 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 ਜੀ, ਆਓ। ਤੁਹਾਡਾ
ਚੇਅਰਮੈਨ ਸਾਹਿਬ।
ਨਹੀਂ ਹੋ ਗਿਆ। ਆਪਾਂ ਕਿੱਥੇ ਪ੍ਰਧਾਨ ਜੀ ਨੂੰ ਭਲੋ, ਸੇਖੋਂ ਸਾਹਿਬ ਨੂੰ ਭਲੋ।
ਭਾਜੀ, ਸਿੱਧੂ ਸਾਹਿਬ।
ਆਓ ਜੀ, ਆਓ, ਆ ਜਾਓ, ਆਓ ਆਓ ਜੀ, ਆਓ। ਜਰਾ ਕੋ ਪ੍ਰਧਾਨ ਜੀ ਨਾਲ ਲੰਘ ਲੈਣਾ, ਥੋੜਾ ਜਿਹਾ ਪਿੱਛੇ ਹੋ ਜਾਓ।
ਨਾਲੇ ਹਲਕੇ ਵਾਲਿਆਂ ਨੂੰ ਹੋ ਲੈਣ ਦੋ ਯਾਰ ਅੱਗੇ ਤੁਸੀਂ।
ਚੇਅਰਮੈਨ ਸਾਹਿਬ, ਤੁਸੀਂ ਬਹੁਤ ਮਾੜਾ ਜਿਹਾ, ਤੁਸੀਂ ਬਹੁਤ ਨਹੀਂ।
ਕੋਈ ਨਹੀਂ।
ਬਾਈ ਜੀ, ਵਕੀਲ ਸਾਹਿਬ ਬੈਠੋ।
ਬੇਫਿਕਰ ਹੋ ਜਾਓ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਇਹਨਾਂ ਨੂੰ ਭਰੋਸੇ 'ਚ ਲੈ ਕੇ 20 ਦਿਨ ਤੋਂ ਬੰਨ ਦੇ ਉੱਪਰ ਮਿੱਟੀ ਪਾ ਰਹੇ ਸੀ। ਇਕੱਲੇ ਇਹ ਨਹੀਂ, ਇਹਨਾਂ ਨੇ ਸਾਰੇ ਇਲਾਕੇ ਨੂੰ, ਜਿਹੜੇ ਨੇੜੇ ਨੇੜੇ ਦੇ 10-20 ਪਿੰਡ ਹੈਗੇ ਸੀ, ਉਹਨਾਂ ਨੂੰ ਨਾਲ ਜਾ ਕੇ ਉੱਥੇ ਜਿਹੜਾ ਬੰਨ ਦਾ ਕੰਮ ਕੀਤਾ।
ਕੋਈ ਨਹੀਂ, ਕੋਈ ਨਹੀਂ, ਮੈਂ ਇੱਥੇ ਕੋਈ ਨਹੀਂ, ਫੋਟੋ ਹੀ ਹੈ।
ਮੈਂ ਕਹਿੰਦਾ 2 ਮਿੰਟ ਚੁੱਪ। ਇਹ ਜਦੋਂ ਆ ਰਹੇ ਸੀ, ਅੱਗੜ ਪਿੱਛੜ ਹੀ ਸੀ, ਉਹ ਟਰੈਕਟਰ ਤੇ ਸੀ, ਇਹ ਵੀ ਆ ਰਹੇ ਸੀ ਤੇ ਬੁਲਟ ਤੇ ਆਏ ਆ ਜੀ ਤਿੰਨ ਜਣੇ, ਮੂੰਹ ਉਹਨਾਂ ਦੇ ਬੰਨੇ ਸੀਗੇ। ਉਹਨਾਂ ਨੇ ਬਸ 9 ਫਾਇਰ ਕੀਤੇ ਆ ਜੀ, ਤਿੰਨ ਟਰੈਕਟਰ ਤੇ ਲੱਗੇ ਆ ਤੇ 6 ਆਪਣਾ ਬਲਾਕ ਪ੍ਰਧਾਨ ਜੀ। ਫਿਰ ਉਸ ਤੋਂ ਬਾਅਦ ਜਦੋਂ ਮੈਂ ਰਾਤੀ ਪਹੁੰਚਿਆ, ਜਦੋਂ ਤੁਸੀਂ ਮੈਨੂੰ ਕਿਹਾ ਕਿ ਜਾ ਉੱਥੇ, ਜਦੋਂ ਮੈਂ ਇੱਥੇ ਆਇਆ ਤਾਂ ਅਜੇ ਮੈਂ ਪਰਿਵਾਰ ਨਾਲ ਗੱਲ ਹੀ ਕਰਦਾ ਪਿਆ ਤੇ ਉਦੋਂ ਵੀ ਇਹ ਪਰਿਵਾਰ ਦਾ ਇਹ ਸੀਗਾ ਕਿ ਸਾਡੀ ਉੱਧਰ ਤਾਂ ਨਿਬੜ ਗਈ ਹੈ, ਠੀਕ ਹੈ। ਤੇ ਜਦੋਂ ਉਹਨਾਂ ਨੇ ਕਹਿਤਾ ਕਿ ਅਸੀਂ ਕੋਈ ਗੱਲ ਨਹੀਂ ਕਰਦੇ, ਸਾਨੂੰ ਭਰੋਸਾ ਦੇਤਾ, ਤੇ ਇਹਨਾਂ ਨੂੰ ਫਿਰ ਵੀ ਇਹ ਸੀਗਾ ਕਿ ਚਲੋ ਕੋਈ ਗੱਲ ਨਹੀਂ, ਇਹ ਕਹਿੰਦੇ ਜੀ ਅਣਪਛਾਤੇ ਬੰਦੇ ਆ, ਆਹ ਗੱਲਬਾਤ ਆ। ਅਜੇ ਖੜੇ ਹੀ ਅਸੀਂ ਤੇ ਉੱਥੇ ਖੜਿਆਂ ਖੜਿਆਂ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਗੈਂਗਸਟਰਾਂ ਨੇ ਲਈ।
ਬਹੁਤ ਅਫਸੋਸ ਹੈ, ਬਹੁਤ ਮਾੜਾ ਹੋਇਆ। ਇਹ ਤਾਂ ਰੋਜ਼ਾਨਾ ਦੀ ਕਹਾਣੀ ਹੈ ਗੈਂਗਸਟਰ ਦੀ। ਤੀਜਾ ਹੋ ਗਿਆ ਇੱਥੇ।
ਚੌਥਾ ਹੋ ਗਿਆ ਜੀ। ਚੌਥਾ। ਪਹਿਲਾਂ ਆਪਣਾ ਸੁਖਰਾਜ ਯੂਥ ਵਾਲਾ ਮੁੰਡਾ
ਬਲਾਕ ਪ੍ਰਧਾਨ।
ਬਲਾਕ ਪਹਿਲਾਂ ਉਹਨੂੰ ਮਾਰਤਾ ਜੀ।
ਆਪਣੇ ਉਧਰ ਹਥਾੜ ਦੇ ਪੈਂਦੇ ਜੀ, ਦਰਿਆ ਦੇ ਲਾਗਲੇ ਪਿੰਡ 20-30 ਪਿੰਡ ਸਾਰੇ ਇਹੋ ਸਾਂਭਦੇ ਸੀ।
ਪੁਲਿਸ ਪਾਲਿਸ ਤਾਂ ਹੋ ਗਈ, ਚੌਕੀਦਾਰ ਇਹਨਾਂ ਦੇ ਪੱਲੇ ਪੁਲਿਸ ਵਾਲਿਆਂ ਦੇ ਕੱਖ ਨਹੀਂ। ਐਵੇਂ ਇਹਨਾਂ ਨੇ ਨਾਮ ਦੀ ਵਰਦੀ ਪਾਈ ਵੀ ਹੈ, ਇੱਕ ਚਵਾਨੀ ਪੱਲੇ ਨਹੀਂ ਇਹਨਾਂ ਨੇ। ਕੋਈ ਕਹਿਣ ਤੇ ਫੜ ਲਿਆਉਣਗੇ ਕਿਸੇ ਨੂੰ ਵੀ ਇਹ ਰਾਜਨੀਤਿਕ ਬੰਦਾ ਹੈ, ਇਹਨਾਂ ਤੋਂ ਕੁੱਤਾ ਨਹੀਂ ਡਰਦਾ। ਭਾਵੇਂ ਇਹਨਾਂ ਤਾਂ ਗੈਂਗਸਟਰ ਨੇ ਤਾਂ ਡਰਨਾ ਕੀ ਹੈ। ਹੁਣ ਇਹ ਦੱਸੋ ਕਰਨਾ ਕੀ?
ਹੁਣ ਵੀ ਪ੍ਰਧਾਨ ਜੀ ਰਾਤ
ਕਿਉਂਕਿ ਜੇ ਇਹਨਾਂ ਦੇ ਪੱਲੇ ਕੁਝ ਹੋਵੇ ਤਾਂ ਐਦਾਂ ਗੈਂਗਸਟਰ ਰੋਜ਼ ਮਾਰ ਕੇ ਜ਼ਿੰਮੇਵਾਰੀ ਨਹੀਂ ਉੱਤੋਂ ਲੈ ਕੇ ਥੱਲੇ ਤੱਕ, ਥਾਣੇ ਤੱਕ ਸਭ ਆ। ਤੁਹਾਡੀ 752 ਹੁਣੇ ਕਰਾ ਦੇਣਗੇ, ਤੁਹਾਡੇ ਪਟੇ ਹੁਣੇ ਮਾਰ ਦੇਣਗੇ ਅੰਦਰ ਜਦੋਂ ਤੁਸੀਂ ਕਹੋ। ਇਦੋਂ ਨਿਕੰਮੀ ਫੋਰਸ ਹੋਰ ਕੋਈ ਹੈ ਹੀ ਨਹੀਂ। ਇਹ ਸਭ ਟੌਰ ਟੱਪੇ ਵਾਲੇ ਹੈ ਸਭ ਦੇ। ਜਦੋਂ ਤੁਸੀਂ ਵੇਖੋਗੇ ਚੰਗੀਆਂ ਗੱਡੀਆਂ ਤੇ ਚੰਗੇ ਮੋਬਾਈਲ ਤੇ ਚੰਗਾ ਸਮਾਨ ਤੇ ਦੂਜਾ ਕੰਮ ਚੱਲ ਰਿਹਾ। ਇਹਨਾਂ ਨੂੰ ਕੋਈ ਗੈਂਗਸਟਰ ਗੂੰਗਸਟਰ ਇਹਨਾਂ ਨੂੰ ਡਰਦਾ ਨਹੀਂ। ਗੈਂਗਸਟਰ ਤਾਂ ਇਹਨਾਂ ਨੂੰ ਫੋਨ ਮਾਰ ਕੇ ਦਬਕੇ ਮਾਰਦਾ। ਹੁਣ ਮੈਨੂੰ ਇਹ ਦੱਸੋ ਕਰਨਾ ਕੀ ਹੈ?
ਇਨਸਾਫ।
ਪਹਿਲਾ ਪਰਿਵਾਰ ਦਾ ਫੈਸਲਾ ਹੈ, ਫੇਰ ਸਾਡਾ ਹੈ।
ਬਿਲਕੁਲ ਜੀ, ਬਿਲਕੁਲ।
ਕੋਈ ਰਾਜਨੀਤੀ ਨਹੀਂ ਸਾਡੀ, ਕਿਉਂਕਿ ਅਸੀਂ ਦੋਵੇਂ ਪਾਸੇ ਘਿਰ ਜਾਂਦੇ ਹਾਂ।
ਬਿਲਕੁਲ।
ਅਗਲਾ ਕਹਿੰਦਾ ਇਹ ਰਾਜਨੀਤੀ ਕਰਦੇ ਆ। ਪਰਿਵਾਰ ਵਾਲਿਆਂ ਦਾ ਜੇ ਫੈਸਲਾ ਹੈ ਤਾਂ ਮੈਂ ਤੁਹਾਡੇ ਨਾਲ ਹੈ। ਦਿਨ ਵੀ ਰਾਤ ਹੈ, ਰਾਤ ਵੀ ਹੈ, ਮੈਂ ਆ ਗਿਆ ਇੱਥੇ। ਜੋ ਆਪਾਂ ਕਰਨਾ ਚਾਹੁੰਦੇ ਹਾਂ, ਜਿਵੇਂ ਕਰਨਾ ਚਾਹੁੰਦੇ ਹੋ, ਉਵੇਂ ਮੈਂ ਤੁਹਾਡੇ ਨਾਲ ਤਿਆਰ ਹਾਂ। ਕਿਉਂਕਿ ਹਾਂ, ਤੁਸੀਂ ਮੁੜ ਕੇ ਕਹੋ ਯਾਰ ਇਹ ਸਾਨੂੰ RAJA WARRING ਘਰਾਂ ਨੇ ਕੁਝ ਹੋਰ ਹੀ ਕਹਿਤਾ, ਪਰ ਅਸੀਂ ਆਪਦੇ ਪ੍ਰਧਾਨ ਦੀ ਲੜਾਈ ਫੁੱਲ ਫਲੱਜ ਲੜਨ ਲਈ ਤਿਆਰ ਹਾਂ। ਇਹ ਬਿਆਨ ਤਾਂ ਇਹਨਾਂ ਨੇ ਲਿਖ ਹੀ ਲੈਣੇ। ਹੁਣ ਤਾਂ ਇਹ ਤੁਹਾਨੂੰ 5-7 ਦਿਨ ਬਹੁਤ ਪਿਆਰ ਕਰਨਗੇ ਵੀ ਇਹ ਧਰਨਾ ਨਾ ਲਾ ਲੈਣ, ਇਹ ਕੋਈ ਨਵੀਂ ਗੱਲ ਨਾ ਕਹਿ ਲੈਣ, ਤੇ 10 ਦਿਨਾਂ ਤੋਂ ਬਾਅਦ ਨਹੀਂ ਕੋਈ ਸੁਣਨਗੇ। ਜਿਵੇਂ ਇਹਨਾਂ ਨੇ ਮੋਗੇ ਮਾਰਿਆ ਇੱਕ ਬੰਦਾ ਸਾਡਾ ਬਲਾਕ ਪ੍ਰਧਾਨ, ਉਹਨਾਂ ਦੀ ਘਰ ਵਾਲੀ ਹੁਣ ਆਪਦਾ ਲਾਇਸੈਂਸ ਬਣਾਉਣ ਵਾਸਤੇ ਧੱਕੇ ਖਾਂਦੀ ਫਿਰਦੀ ਹੈ।
ਬਲਾਕ ਪ੍ਰਧਾਨ ਡਾਲੇ ਵਾਲਾ।
25 ਵਾਰੀ ਤਾਂ ਮੈਂ ਕਰਦਾ, ਅੱਜ 1.5 ਸਾਲ ਹੋ ਗਏ। ਡੀਜੀਪੀ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ, 2 ਗਨਮੈਨ ਦਿੱਤੇ। ਉਦੋਂ ਮੈਂ ਉਹਨਾਂ ਕੋਲੇ ਭੇਜਿਆ ਉਹਨਾਂ ਨੂੰ ਵੀ ਚਲੋ ਯਾਰ ਧਰਨਾ ਕਾਹਨੂੰ, ਪੋਸਟਮਾਰਟਮ ਤੁਸੀਂ ਆਪਦੇ ਆਪਾਂ ਖਰਾਬ ਕਰਨਾ ਹੈ ਤੇ ਕਰਾਓ। ਪਰ ਇਹਨਾਂ ਨੂੰ ਇਹ ਸ਼ਰਮ ਨਹੀਂ ਕਿ ਉਹਦਾ ਲਾਇਸੈਂਸ ਤਾਂ ਆਪਦੀ ਆਪ ਹੀ ਬਣਾ ਦੇਣਾ ਚਾਹੀਦਾ ਔਰਤ ਦਾ। ਉਹ ਧੱਕੇ ਖਾਂਦੀ ਫਿਰਦੀ ਮੇਰੇ ਮਗਰ 1.5 ਸਾਲ ਦੀ ਅਸਲਾ ਲਾਇਸੈਂਸ ਬਣਾਉਣ ਵਾਸਤੇ। ਇਹ ਏਡੇ ਵਾਹੀਆਤ ਸਾਡੀ Punjab ਦੀ ਪੁਲਿਸ ਹੈ।
ਤਿੰਨ ਵਾਰੀ ਐਸਐਸਪੀ ਨੂੰ ਮੈਂ ਕਰ ਲਿਆ ਫੋਨ, ਪਤਾ ਨਹੀਂ ਹੁਣ ਬਣ ਗਿਆ ਕਿ ਨਹੀਂ ਬਣ ਗਿਆ।
ਨਾਲੇ ਇਹ ਤਾਂ ਹੁਣ
ਸੋ ਇਹ ਕਹਾਣੀ ਇਹ ਤੁਹਾਡੇ ਨਾਲ 15 ਹੁਣ ਤਾਂ 10 ਦਿਨ ਤੁਹਾਡੇ ਘਰੇ ਲੰਮੇ ਪੈ ਜਾਣਗੇ, ਜੋ ਆਖੋਗੇ ਕਰਨਗੇ, ਪਰ ਇਹਨਾਂ ਦੀ ਗਰੰਟੀ ਕੋਈ ਨਹੀਂ। ਤੇ ਕੋਈ ਡਰੋ ਡਰੋ ਨਾ, ਮੈਂ ਤੁਹਾਨੂੰ ਦੱਸਾਂ ਸਰਦਾਰ ਜੀ, ਤੁਹਾਡਾ ਪਿਓ ਮਾਰਤਾ ਹੈ, ਇਸ ਤੋਂ ਵੱਧ ਤੁਹਾਡਾ ਕੋਈ ਨੁਕਸਾਨ ਨਹੀਂ ਹੋ ਸਕਦਾ। ਤੇ ਜੇ ਉਹਨਾਂ ਨੇ ਮਾਰਨਾ ਹੈ ਤੁਹਾਨੂੰ, ਤਾਂ ਇਹ ਕਿਹੜਾ ਬਣਾਉ ਬਚਾ ਲੈਣਗੇ? ਫਿਰ ਇਹ ਤੁਸੀਂ ਘਰੇ ਬਹਿ ਜਾਓਗੇ, ਫਿਰ ਕਿਹੜਾ ਇਹ ਬਚਾ ਲੂਗੀ? ਇਹ ਤੁਸੀਂ ਵੇਖੋ ਕੀ ਕਰਨਾ। ਅਸੀਂ ਤਿਆਰ ਹੈ। ਉਹਨਾਂ ਦਾ ਕੋਈ ਇੱਥੇ ਹੈ ਨਹੀਂ ਪਰਿਵਾਰ ਕੋਈ, ਉਹਦਾ ਜਿਹੜਾ ਹੈਗਾ ਬੰਦੇ ਬੁੰਦੇ
ਹੈਗੇ ਆ,
ਸਰ
ਆਇਡੈਂਟੀਫਾਈ ਕੀਤੇ?
ਸਾਰਿਆਂ ਦੇ ਪਰਿਵਾਰ ਹੈ।
ਹਾਂਜੀ, ਇਹ
ਕੌਣ ਹੈ ਜੀ ਐਸਐਚਓ?
ਹਾਂਜੀ
ਕੋਈ ਆਇਡੈਂਟੀਫਾਈ ਹੁਆ ਬਈ? ਹੋਇਆ ਕਿਹਨੂੰ?
ਹਾਂਜੀ ਹਾਂਜੀ ਸਰ, ਹੋਏ ਸਰ। ਜਿਨ੍ਹਾਂ ਨੇ ਇੱਕ ਪੋਸਟ ਪਾਈ ਉਹ ਹੋਏ ਆ ਸਰ, ਬਾਕੀ ਕਰ ਰਹੇ ਸਰ।
ਉਹ ਤਾਂ ਪੋਸਟ ਤੇ ਅਸੀਂ ਵੀ ਆਇਡੈਂਟੀਫਾਈ ਕਰ ਲਏ, ਤੁਸੀਂ ਦੱਸੋ।
ਨਹੀਂ ਸਰ, ਬਾਕੀ ਕਰਦੇ ਪਏ ਸਰ, ਰਾਤ ਦੇ ਹੀ ਲੱਗੇ ਹੋਏ ਆ ਸਰ।
ਨਹੀਂ, ਜਿਨ੍ਹਾਂ ਨੇ ਪੋਸਟ ਪਾਈ ਉਹ ਤਾਂ ਸਾਨੂੰ ਵੀ ਆਇਡੈਂਟੀਫਾਈ ਹੈ ਵੀ ਉਹਨੇ ਮਾਰਿਆ।
ਉਹ ਸਰ ਨਹੀਂ ਸਰ, ਜਿਹੜੇ ਬਾਕੀ ਬੁਲਟ ਤੇ ਜਿਹੜੇ ਸਵਾਰ ਸੀ ਤਿੰਨ, ਉਹਨਾਂ ਬਾਰੇ ਸਰ ਲੱਗੇ ਆ।
ਤੁਸੀਂ ਫੜ ਲਿਆ ਕੋਈ?
ਉਹਨਾਂ ਦੇ ਰਿਸ਼ਤੇਦਾਰ, ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆ, ਉਹ ਸਰ ਦੋ ਤਿੰਨ ਹੀ ਚੁੱਕੇ ਹੋਏ ਆ।
ਨਹੀਂ,
ਬਾਕੀ ਜਿਹੜੇ ਬੁਲਟ ਸਵਾਰ ਆ
ਨਹੀਂ, ਕੋਈ ਅਰੈਸਟ ਕਿਹਨੂੰ ਕੀਤਾ ਹੁਣ ਤੱਕ? ਨਹੀਂ, ਹੁਣ ਤੱਕ ਕੋਈ ਸ਼ੱਕੀ ਕੀਤਾ ਕੋਈ?
ਡਿਟੇਨ ਸ਼ੱਕੀ ਸਰ। ਹਾਂਜੀ ਸਰ, ਕੀਤੇ ਡਿਟੇਨ ਸਰ, ਕੀਤੇ ਆ ਸਰ।
ਕੌਣ ਜੀ?
ਸਰ, ਚਾਰ ਪੰਜ ਕੀਤੇ ਆ ਸਰ ਡਿਟੇਨ।
ਕਿੱਥੋਂ ਦੇ ਹੈ ਜੀ ਉਹ?
ਸਰ, ਇੱਥੋਂ ਲੋਕਲ ਹੀ ਨੇ, ਇਹਨਾਂ ਦੇ ਰਿਸ਼ਤੇਦਾਰ ਵਗੈਰਾ ਹੀ। ਇੱਕ ਤੇ ਪ੍ਰੀਤੀ ਦਾ ਤਾਇਆ ਹੀ ਆ ਜੀ, ਰਾਤ ਹੀ ਚੁੱਕ ਲਿਆ ਸੀਗਾ ਸਰ। ਹਾਂਜੀ ਸਰ, ਹੋਰ ਵੀ ਸਰ ਲੱਗੇ ਸਾਰੇ ਐਸਐਚਓ, ਸਾਰੇ ਟੀਮ ਲੱਗੀ ਹੋਈ ਹੈ ਸਰ।
ਦੱਸੋ ਜੀ ਸਾਨੂੰ, ਤੁਸੀਂ ਕੀ ਲੱਗਦੇ ਹੋ?
ਹਾਂਜੀ, ਅਸੀਂ ਪ੍ਰਧਾਨ ਜੀ ਤੁਹਾਡੇ ਨਾਲ, ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਚਾਹੀਦਾ, ਅਸੀਂ ਤੁਹਾਡੇ ਨਾਲ ਹਾਂ ਜੀ, ਜਿਵੇਂ ਤੁਸੀਂ ਕਹੋਗੇ।
ਇਹ ਭਤੀਜਾ ਜੀ, ਇਹ ਇਕੱਠੇ ਹੀ ਸੀ।
ਹੈਂ?
ਬੇਕਸੂਰ ਮਾਰਿਆ ਜੀ, ਗੱਲ ਹੀ ਕੋਈ ਨਹੀਂ ਹੈਗੀ ਸਰ।
ਇਹਨਾਂ ਦਾ ਪਤਾ ਹੀ ਹੈ ਯਾਰ।
ਐਕਚੁਅਲੀ ਗੇਮ ਕੀ ਆ, ਕੋਈ ਰੰਜਿਸ਼ ਨਹੀਂ ਕੀ ਆ। ਹੁਣ ਇੱਕ ਥੰਮ ਸੁੱਟ ਕੇ ਬਾਕੀਆਂ ਤੋਂ ਫਰੌਤੀਆਂ ਲੈਣੀਆਂ ਜਿਹੜੇ ਲੋਕ ਨਹੀਂ ਆਇਆ ਹੋ ਰੌਲਾ ਜੀ।
ਬਾਈ ਜੀ, ਇਹ ਗੜਾ ਉਹਦਾ ਮੈਂ ਤੁਹਾਨੂੰ ਦੱਸਿਆ, ਉਹ ਡਰ ਨਹੀਂ ਰਹੇ ਸਾਰਾ ਸਾਡੇ ਨਾਲ, ਜਿਨ੍ਹਾਂ ਨਾਲ 15-15 ਗਨਮੈਨ ਉੱਥੇ ਧਮਕੀ ਦੇਣੀ।
ਬਿਲਕੁਲ
ਉਹਨਾਂ ਦਾ ਤਾਂ ਦਿਮਾਗ ਇਹ ਕਿਹਨੇ ਖਰਾਬ ਕਰਾਇਆ? Punjab ਦੀ ਪੁਲਿਸ ਨੇ ਤੇ ਸਰਕਾਰ ਨੇ।
ਸਰ, ਘਰੇ ਜਾ ਜਾ
ਐਡੀ ਨਕੰਮੀ ਸਰਕਾਰ ਹੈ। ਤੁਸੀਂ ਲਿਆਓ ਖਾ ਰੋਜ਼ ਇੱਧਰ ਉੱਧਰ ਕਿਸੇ ਦੇ ਹੋਰ ਮਾਰੀ ਜਾਂਦੇ ਹੋ, ਇੱਧਰ ਉਹ ਕਰੀ ਜਾਂਦੇ ਹੋ, ਕਰਦੇ ਹੋ ਕੰਮ ਇਹਨਾਂ ਸਾਰਿਆਂ ਦਾ ਲਿਆ ਲਿਆ ਕੇ।
ਜਿਹੜੇ ਫਰੌਤੀ ਦਾ ਪੈਸਾ ਜਾਂਦਾ, ਇਹਨਾਂ ਨੂੰ ਕਿਹੜਾ ਭੁੱਲ ਕੌਣ ਲੈ ਕੇ ਜਾਂਦਾ, ਕਿੱਥੇ ਜਾਂਦਾ, ਕਿਵੇਂ ਜਾਂਦਾ ਜੀ।
ਉਹ ਬੀਅਰ ਵੈਲ ਵਾਲਾ ਮਾਰਿਆ ਬਾਈ, ਕੋਈ ਨਹੀਂ ਪੁੱਛ ਰਿਹਾ ਵਿਚਾਰੇ ਲਾਲੇ ਨੂੰ। ਉਹ ਕਹਿੰਦਾ ਮੈਨੂੰ ਪਹਿਲਾਂ ਫਰੌਤੀਆਂ ਆਉਂਦੀਆਂ ਸੀ, ਅਸੀਂ ਮੈਨੇਜ ਕਰ ਲੈਂਦੇ ਸੀ, ਇਹਨਾਂ ਕੰਜਰਾਂ ਨੇ ਸਾਨੂੰ ਦੱਸਿਆ ਹੀ ਨਹੀਂ, ਨਹੀਂ ਤਾਂ ਅਸੀਂ ਇਹ ਵੀ ਮੈਨੇਜ ਕਰ ਲੈਂਦੇ। ਉਹ ਤਾਂ ਦੇ ਦਿੰਦਾ 10, 20, 50 ਲੱਖ ਰੁਪਈਆ ਆਪਦੇ ਭਰਾ ਨੂੰ, ਕਹਿੰਦਾ ਮੈਂ ਬਚਾ ਲੈਂਦਾ 50 ਲੱਖ ਰੁਪਈਆ ਦੇ ਕੇ। ਪਰ ਉਹ ਅਨਆਇਡੈਂਟੀਫਾਈ ਮਰ ਗਿਆ ਬੰਦਾ। ਉਹ ਕਹਿੰਦਾ ਵੀ ਮੈਂ ਤੈਨੂੰ ਆਖਿਆ ਕੌਣ ਹੈ, ਉਹ ਕਹਿੰਦਾ ਯਾਰ ਮੈਂ ਪਛਾਣਿਆ ਨਹੀਂ। ਉਹ ਇਸ ਗੁੱਸੇ 'ਚ ਹੀ, ਇਸ ਗੱਲ 'ਚ ਹੀ ਮਰ ਗਿਆ। ਅਦਰਵਾਈਜ਼ ਦੇ ਸੈਡ ਕਿ ਅਸੀਂ ਮੈਨੇਜ ਕਰ ਰਹੇ ਸੀ ਫਰੌਤੀਆਂ ਦੇ ਕੇ। ਪਹਿਲਾਂ ਪੰਜ ਚਾਰ ਵਾਰੀਆਂ ਦੇ ਦਿੱਤੀਆਂ ਹੋਣੀਆਂ। ਜਿਹੜਾ ਪੈਸੇ ਮੰਗਦਾ, ਅਗਲਾ ਕਹਿੰਦਾ ਇਹ ਪੁਲਿਸ ਤਾਂ ਬਚਾ ਨਹੀਂ ਸਕਦੀ ਔਰ ਬਚਾ ਵੀ ਨਹੀਂ ਸਕਦੀ।
ਹੁਣ ਰਾਤ ਦੀ ਗੱਲ ਆ, ਰਾਤੀ ਮੈਂ ਕਪਤਾਨ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਦੱਸੋ ਸਿਕਿਉਰਿਟੀ ਦਾ ਕੀ ਅਰੇਂਜਮੈਂਟ ਆ। ਦੋ ਬੰਦੇ ਇਹਨਾਂ ਨੂੰ ਦਿੱਤੇ ਆ, ਇਹਨਾਂ ਨੂੰ ਮੈਂ ਸਵੇਰੇ ਆਖਿਆ ਕਿੰਨੇ ਨਹੀਂ ਹੁਣ ਤਾਂ ਨਹੀਂ ਜੀ, ਨਹੀਂ ਨਹੀਂ, ਉਹ ਰਾਤ ਦੇ ਹੀ ਹੈ ਨਹੀਂ ਇਹਨਾਂ ਕੋਲ।
ਦੋ ਬੰਦੇ ਦੇ ਦਿਓ, ਉਹ ਮਹੀਨੇ 15 ਦਿਨਾਂ ਬਾਅਦ ਵਾਪਸ ਕਰ ਲੈਣਗੇ।
ਰਾਤ ਦੇ ਨਹੀਂ ਹੈਗੇ ਜੀ।
ਮੈਂ ਕਿਹਾ ਉਹ ਖਵਾ ਵੀ ਜਾਣੋ, 15 ਦਿਨਾਂ ਨੂੰ ਵਾਪਸ ਕਰ ਦੇਣਗੇ, ਕਿਉਂਕਿ ਕੋਈ ਆਰਡਰ ਨਹੀਂ, ਕੋਈ ਏਡੀਜੀਪੀ ਦਾ ਆਰਡਰ ਨਹੀਂ, ਐਸਐਸਪੀ ਨਹੀਂ।
ਰਾਤੀ ਮੈਂ
ਇੱਥੇ ਤੁਹਾਨੂੰ 10 ਮਿੰਟ ਅੰਤਿਮ ਸੰਸਕਾਰ ਕਰਾਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਸਾਰਾ ਕੰਮ ਕਰਨਾ, ਉਦੋਂ ਬਾਅਦ ਤਾਂ ਤੁਹਾਨੂੰ ਟਾਈਮ ਲੈ ਕੇ ਮਿਲਣਾ ਪੈਣਾ।
ਐਸਐਸਪੀ ਸਾਹਿਬ ਆ ਰਹੇ ਜੀ।
ਉਹ ਕੋਈ ਆ ਜੇ ਯਾਰ,
ਗੱਲ ਤੇ ਇਹ ਹੈ,
ਆਪਾਂ ਤਾਂ ਆਪਣੀ ਗੱਲ ਕਰੋ, ਇਹਨਾਂ ਨੇ ਆਪਣੀ ਗੱਲ ਕਰਨੀ, ਇਹਨਾਂ ਨੇ ਇਹੀ ਕਹਿਣਾ ਕਿ ਅੰਤਿਮ ਸੰਸਕਾਰ ਕਰੋ ਜਨਾਬ, ਅਸੀਂ ਬੰਦੇ ਚੱਕ ਲਾਂਗੇ।
ਉਹ ਤਾਂ ਰਾਤ ਹੀ ਮਿਲੇ ਜੀ।
ਆਪਾਂ ਆਪਣਾ ਵੇਖੋ ਕੀ ਕਰਨਾ। ਉਹ ਕਪਤਾਨ ਆਉਂਦਾ, ਡੀਜੀ ਆਉਂਦਾ,
ਹਰਮਨ ਜੀ ਗੱਲ
ਤੇਰਾ ਗੱਲ ਸੁਣਨਾ ਮੇਰੀ, ਕੱਲ ਨੂੰ ਸਾਡੇ ਤੇ ਨਾ ਬਲੇਮ ਕਰੀ। ਅਸੀਂ ਤੇਰੇ ਬਾਪ ਨਾਲ ਇਸ ਕਰਕੇ, ਉਹ ਸਾਡਾ ਕਾਂਗਰਸੀ ਬੰਦਾ ਹੈ, ਸਾਡਾ ਭਰਾ ਹੈ, ਸਾਡਾ ਬਜ਼ੁਰਗ ਸਮਾਨ। ਕੱਲ ਨੂੰ ਇਹ ਕਵੇਂ ਕਾਂਗਰਸ ਨਹੀਂ ਖੜੀ, ਕਾਂਗਰਸ ਨੂੰ ਭਾਵੇਂ ਅੱਧੀ ਰਾਤ ਸਾਰੀ ਰਾਤ ਮੈਂ ਬੈਠਾ ਰਹੂੰ, 5 ਦਿਨ ਬੈਠਾ ਰਹੂੰ, 15 ਦਿਨ ਬੈਠਾ ਰਹੂੰ, ਕਾਂਗਰਸ ਨਹੀਂ ਭੱਜਣੀ, ਕਿਉਂਕਿ ਅਸੀਂ ਆਪਦੇ ਬੰਦੇ ਦੇ ਪਿੱਛੇ ਮਰ ਮਿਟਾਂਗੇ। ਹਾਂ, ਸਾਨੂੰ ਇਹ ਗੱਲ ਨਾ ਕੱਲ ਨੂੰ ਪਰਿਵਾਰ ਨਹੀਂ ਸੁਣਨ ਨੂੰ ਮਿਲੇ ਵੀ ਬਾਈ ਯਾਰ ਤੁਸੀਂ, ਅਸੀਂ ਖੜੇ ਆ ਤੇਰੇ ਨਾਲ, ਫੈਸਲਾ ਤੁਸੀਂ ਲੈ ਲਓ, ਸਾਨੂੰ ਦੱਸ ਦਿਓ। ਪਰ ਹਾਂ, ਤੁਸੀਂ ਕੱਲ ਨੂੰ ਨਾ ਮੁੜ ਕੇ ਹੋਏ। ਇਹਦਾ ਇਹ ਹੈ ਫਸੇ ਦਾ ਖੜਾ ਦਾ ਖਾਲਸਾ ਹੈ, ਊਂ ਤਾਂ ਇਹਨਾਂ ਦਾ ਐਸਏ ਵੀ ਨਹੀਂ ਆਉਣਾ ਤੁਹਾਨੂੰ ਮਿਲਣਾ।
ਬਿਲਕੁਲ ਬਿਲਕੁਲ ਜੀ, ਮੁੜ ਕੇ ਕਹਿੰਦੇ ਕਿਸੇ ਨੇ ਨਹੀਂ ਪੁੱਛਣਾ ਬਾਅਦ ਚ।
ਹਾਂ, ਊਂ ਹੁਣ ਆਈਜੀ ਵੀ ਆ ਜਾਊਗਾ,
ਹਾਂ,
ਆ ਸੋਨੂੰ ਚੀਮਾ ਮਾਰਦਾ ਜੀ, ਕਿਹਨੇ ਪੁੱਛਿਆ ਆ?
ਬਿਲਕੁਲ ਜੀ,
ਕਿੰਨੇ ਇੱਥੇ ਚਾਰ ਮਰ ਗਏ, ਕਿਹਨੇ ਪੁੱਛਿਆ ਜੀ?
ਤਾਂ ਦੱਸੋ ਉਦੋਂ ਉੱਥੇ ਸਾਰੀ ਪੁਲਿਸ ਤੁਰੀ ਫਿਰਦੀ।
ਆਪਦੀ ਸੇਫਟੀ ਵੀ ਤੈਨੂੰ ਆਪ ਕਰਨੀ ਪੈਣੀ ਹੈ ਨਾਲ, ਜਾਂ ਅਸੀਂ ਕਰਾਵਾਂਗੇ ਨਾਲ।
ਬਿਲਕੁਲ ਜੀ, ਬਿਲਕੁਲ।
ਚਾਰ ਆਪਦੀ ਰਾਈਫਲ ਆਪ ਰੱਖਣੀ ਪੈਣੀ ਹੈ, ਆਪਦੇ ਦੋ ਬੰਦੂਕਾਂ ਵਾਲੇ ਆਪ ਨਾਲ ਰੱਖਣੇ ਪੈਣੇ ਆ, 12 ਬੋਰ ਵਾਲੇ।
ਇਹ ਤਾਂ ਪੱਕੀ ਦੁਸ਼ਮਣੀ ਇਹਨਾਂ ਦੀ ਪੈ ਗਈ ਜੀ।
ਸਰ ਅਸੀਂ ਸਮਝਾਇਆ, ਫੋਨ ਆਇਆ ਮੈਨੂੰ, ਇਹਦਾ ਇੱਧਰ ਜ਼ਮੀਨ ਦਾ ਕੋਈ ਰੌਲਾ ਸੀ,
ਉਹ ਤਾਂ
ਹੈਂ,
ਜ਼ਮੀਨ ਦਾ ਕੋਈ ਰੌਲਾ ਸੀ ਤੇ ਇਹਨੇ ਆਪਣੇ ਸੰਦ ਦਾ ਹੀ ਮਤਲਬ ਇਹਦੀ ਜ਼ਮੀਨ 'ਚ। ਇਹਨੇ ਮੈਨੂੰ ਫੋਨ, ਹਾਂਜੀ, ਇਹਨੇ ਮੈਨੂੰ ਫੋਨ ਕਰਕੇ ਆਖਿਆ ਮੇਰੀ ਜ਼ਮੀਨ ਤੇ ਮੇਰੇ ਸੰਦ ਗਏ ਆ, ਝਗੜੇ ਨਾ ਕਰਨਾ।
ਟਰੈਕਟਰ ਲੈ ਕੇ ਗਿਆ ਸੀ ਜੀ ਕੋਈ।
ਅਸੀਂ ਸਰ ਘਰੇ ਗੱਲ ਕੀਤੀ ਸਾਰੀ, ਅਸੀਂ ਇਹਦੇ ਘਰੇ ਸੁਨੇਹਾ ਦਿੱਤਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਸੰਦ ਨਹੀਂ, ਡਰਾਈਵਰ ਜ਼ਮੀਨ ਵੀ ਖਾਲੀ ਪਈ ਅਸੀਂ ਪਾਓ। ਇਹਨੇ ਫਿਰ ਵੀ ਸਰ ਸਾਡਾ ਲਿਹਾਜ਼ ਨਹੀਂ ਕੀਤਾ। ਮੈਂ ਚਾਹੁੰਦਾ ਵੀ ਪੁਲਿਸ ਸਾਡਾ ਕੰਮ ਸਹੀ ਜਿਹੜਾ ਪਰਿਵਾਰ।
ਉਹ ਲਿਹਾਜ਼ ਉਹਦੇ ਤਾਂ ਕੀ, ਜਿਹੜਾ ਇੰਨਾ ਬੰਦਾ ਮੱਛਰਿਆ ਪਿਆ ਹੈ ਕਿ ਤੁਸੀਂ ਘਰੇ ਜਾ ਵੜੇ ਉਰੇ ਤੇ ਉਹਨੂੰ ਕਿਹਾ ਵੀ ਸਾਡਾ ਕੋਈ ਲੈਣ ਦੇਣ ਨਹੀਂ, ਇਸ ਦੇ ਬਾਵਜੂਦ ਵੀ ਕੰਜਰ ਮਾਰ ਕੇ ਉਹਦਾ ਇਤਬਾਰ ਕੀ ਹੈ?
ਪਰ ਅਸੀਂ ਸਰ ਇਹਦੇ ਆਖੇ ਲੱਗ ਕੇ ਨਾ ਘਰੇ ਗਏ, ਇਹਦੇ ਘਰਦਿਆਂ ਨੂੰ ਜਾ ਕੇ ਆਖਿਆ ਸਰ ਹੱਥ ਜੋੜ ਕੇ ਵੀ ਸਾਡਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਇੱਕ ਤਾਂ ਹੁੰਦਾ ਵੀ ਤੁਸੀਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰ ਲਿਆ, ਤੁਸੀਂ ਬਈ ਕਿਸੇ ਦੀ ਧੀ ਭੈਣ ਨੂੰ ਕੁਛ ਕਹਿਤਾ ਜਾਂ ਉਹਦੇ ਮਾਂ ਪਿਓ ਦੇ ਥੱਪੜ ਮਾਰਤਾ, ਬੇਇੱਜ਼ਤੀ ਕਰ। ਜੇ ਸਾਲਾ ਐ 6 ਗੋਲੀਆਂ ਖਾਧੀਆਂ, ਦੱਸੋ ਵਕੀਲ ਸਾਹਿਬ, ਇਹ ਤਾਂ ਲਿਆ ਲਿਆ ਕੇ ਭੈਣ ਚੋਦ ਕੱਢ ਕੱਢ ਕੇ ਮਾਰ ਦੇਣੇ ਚਾਹੀਦੇ ਆ।
ਤੇ ਦੋ ਚਾਰ ਠੋਕੇ ਮੁੜ ਕੇ ਆਪੇ ਹੀ।
ਉਹ ਨਹੀਂ ਠੋਕਦੇ ਨਹੀਂ, ਇਹ ਤਾਂ ਤੇਰੇ ਬੜੇ ਮਾਰ ਦੇਣਗੇ ਥੋੜੇ ਚਿਰ। ਹੁਣ ਇੱਥੇ ਸੀਆਈਡੀ ਵਾਲੇ ਚਾਰ ਖੜੇ ਹੋਣਗੇ, ਤੈਨੂੰ ਦੱਸਦਾ ਕੀ ਹੋਊਗਾ ਵੀ ਆਹ ਬੰਦੇ ਜ਼ਿਆਦੇ ਬੋਲਦੇ ਆ, ਤੁਹਾਡੇ ਘਰੇ ਪੁਲਿਸ ਆਉਣ ਲੱਗ ਪਊਗੀ ਵੀ ਜੀ ਐ ਨਾ ਕਰੋ, ਫਿਰ ਤੁਹਾਨੂੰ ਪਤਾ ਹੈ ਅਸੀਂ ਐ ਤੇ ਫਿਰ ਉਹ ਅਗਲੀ ਵਾਰੀ ਤੁਸੀਂ ਮੀਟਿੰਗ 'ਚ ਠੰਡਾ ਬੋਲੋਗੇ। ਇਹ ਰੋਜ਼ ਦਾ ਪ੍ਰੋਸੀਜਰ ਇਹ ਹੈ ਕਿ ਜੀ ਇੱਕ ਤਾਂ ਸਰਪੰਚ ਫਲਾਨਾ ਬੋਲਦਾ ਸੀ, ਇੱਕ ਸਰਪੰਚ ਫਲਾਨਾ ਬੋਲਦਾ ਸੀ, ਇੱਕ ਫਲਾਨਾ ਬੋਲਦਾ ਸੀ, ਐ ਐ ਨਿਖਾੜ ਦੇਣਗੇ ਹੋਰ ਚਾਰ ਦਿਨਾਂ ਨੂੰ ਬੰਦੇ।
ਉਹਨੇ ਕਹਿਣਾ ਸ਼ੁਰੂ
ਡੀਐਸਪੀ ਤੁਹਾਡੇ ਘਰੇ ਆ ਜਾਊਗਾ, ਤੁਸੀਂ ਆਖਿਆ ਚੰਗਾ ਬਾਈ ਮੈਂ ਜਾਂਦਾ ਰੋਜ਼।
ਨਹੀਂ ਕੋਈ ਕਹਿਣਾ ਨਹੀਂ।
This is a practice I have seen everywhere.
ਸਾਡੇ ਹਲਕੇ ਦੇ ਅੱਗੇ
ਯਾਰ ਡੂ ਤਾਂ ਬ੍ਰਦਰ ਇਹਨਾਂ ਨੂੰ ਦੇਖਣੇ ਹੀ ਪੈਣੇ ਹੈ। ਇਹ ਕੋਈ ਆਪਣੀ ਮਦਦ ਨਹੀਂ ਕਰ ਰਹੇ, ਆਪਣਾ ਹੱਕ ਹੈ।
ਅੱਜ ਤਾਂ ਜੋ ਮਰਜ਼ੀ ਲਿਖਵਾ ਦਿਓ, ਜੱਜ ਤੇ ਨਾਲ ਲਿਖੀ।
ਨਹੀਂ, ਆਪਾਂ ਕਿਹੜਾ ਕੋਈ ਜੋ ਮਰਜ਼ੀ ਲਿਖਾਉਣਾ, ਆਪਾਂ ਤਾਂ ਜਾਇਜ਼ ਲਿਖਾਓ।
ਨਹੀਂ, ਵੈਸੇ ਮੈਂ ਗੱਲ ਕਰਦਾ ਕਿ ਜਿਹੜੇ ਬੰਦੇ ਹੈਗੇ ਆ, ਇਹ ਤੇ ਇਦੂ ਬਾਅਦ ਇਹ ਨਹੀਂ ਪਤਾ ਮੁੜ ਕੇ ਫੇਰ ਇਨਕੁਆਇਰੀ ਲਾ ਦੇਣੀ ਹੈ।
ਕਿਉਂ ਡੈਡੀ ਜੀ?
ਪ੍ਰਧਾਨ ਜੀ, ਗੱਲ ਇੱਥੇ ਹੈ ਜੀ, ਜਿਵੇਂ ਤੁਸੀਂ ਕਰੋਗੇ ਅਸੀਂ ਤੁਹਾਡੇ ਨਾਲ ਜੀ, ਅਸੀਂ ਪਿੱਛੇ ਅਸੀਂ ਆਪਦੀ ਜ਼ੁਬਾਨ ਤੇ ਅੱਜ ਵੀ ਖੜੇ ਆ, ਕੱਲ ਵੀ ਖੜੇ ਆ, ਨਾ ਹੀ ਅੱਜ ਭੱਜੀਏ ਨਾ ਕੱਲ ਭੱਜੀਏ।
ਬੰਦੇ ਅਰੈਸਟ ਹੋਣੇ ਚਾਹੀਦੇ ਆ ਜੀ। ਜਿਹੜੇ ਆਪਣੇ ਇੱਥੇ ਸਾਰੇ ਹੈਗੇ ਆ, ਠੀਕ ਹੈ, ਆਪਣੇ ਲੋਕ ਜਿਹੜੇ ਸਾਰੇ ਇਲਾਕਿਆਂ ਦੇ ਬਾਹਰ, ਉਹਨਾਂ ਨੂੰ ਖੜਾਓ ਇੱਕ ਜਗ੍ਹਾ, ਉਹਨਾਂ ਨਾਲ ਸਲਾਹ ਕਰੀਏ, ਫਿਰ ਉਹਨਾਂ ਦੀ ਸਲਾਹ ਦੇ ਮੁਤਾਬਕ ਆਪਾਂ ਕਰਾਂਗੇ।
ਇਕੱਠੇ ਕਰ ਲਓ ਸਾਰਿਆਂ ਨੂੰ ਇੱਕ ਜਗ੍ਹਾ ਤੇ।
ਹਾਂਜੀ,
ਠੀਕ ਹੈ।
ਕਾਂਗਰਸ ਹੀ ਸਰ ਇਹਨਾਂ ਦਾ ਪਰਿਵਾਰ ਰਿਹਾ ਸ਼ੁਰੂ ਤੋਂ ਤੇ ਕਾਂਗਰਸ ਨੇ ਹੀ ਡਿਸੀਜਨ ਲੈਣਾ ਜੀ ਸਾਰਾ, ਪ੍ਰਧਾਨ ਜੀ ਨੇ ਲੈਣਾ।
ਪਤਾ ਹੈ ਮੈਂ ਸਰਪੰਚ ਸਾਹਿਬ ਨੂੰ ਕਮਾਲ ਹੋ ਸਕਦਾ। Brother, why we are asking this? ਕਈ ਵਾਰੀ ਅਗਲਾ ਕਹਿੰਦਾ ਕਿ ਯਾਰ ਜਾਣ ਕੇ ਲੀਡਰ ਨਾ ਐਵੇਂ ਸਾਡੇ ਤੇ ਪੈਟਰੋਲ ਪਾਈ ਜਾਂਦੇ।
ਉਹ ਸਰ,
ਤੁਸੀਂ ਕਹਿੰਦੇ ਹੋ ਕਿ ਨਹੀਂ ਬਾਈ ਸਾਡਾ ਤਾਂ ਇੱਥੇ ਘਰੇ ਜਾਣਾ ਆਪਦੇ ਫਲਾਣਾ। ਮੈਂ ਹੋਰ ਨੇਚਰ ਦਾ ਆਦਮੀ, ਕਾਂਗਰਸ ਤੇ ਤੁਸੀਂ ਮੇਰੇ ਤੇ ਛੱਡ ਦਿਓਗੇ, ਬਸ ਫਿਰ ਮੈਂ ਲੈ ਲਾਂਗਾ,
ਸਰ, ਇਹ ਤੇ ਉਹਨੂੰ ਨਾ ਜਿਹਨੂੰ ਪਤਾ ਕੁਝ ਨਹੀਂ ਹੈ, ਸਾਰਾ ਕੁਝ ਪਤਾ, ਗੱਲ ਹੀ ਕੋਈ ਨਹੀਂ ਸਰ।
ਕਿਉਂਕਿ that's why ਮੈਂ ਤਾਂ ਪਬਲਿਕਲੀ ਗੱਲ ਕਰਦਾ ਕਿ ਅਗਲੇ ਨੂੰ ਇਹ ਨਾ ਲੱਗੇ ਕਿ ਕੋਈ ਰਾਜਨੀਤੀ ਹੈ।
ਅਸੀਂ ਤੁਹਾਡੇ
I don't want to do a ਰਾਜਨੀਤੀ, ਪਰ ਹਾਂ ਹੁਣ ਹੱਦ ਹੋ ਗਈ, ਪੁਲਿਸ ਨੂੰ ਸਬਕ ਸਿਖਾਉਣ ਦੀ ਲੋੜ ਹੈ, ਕਿਉਂਕਿ ਇੰਨਾ ਕੰਮ ਨਹੀਂ ਢਿੱਲਾ ਹੋਣਾ। ਤੁਸੀਂ ਆਪ ਵੇਖਦੇ ਹੋ, ਛੋਟੀ ਜਿਹੀ ਗੱਲ ਤੇ 452 ਲਿਆ ਕੇ ਚਪੇੜੇ ਮਾਰ ਦੇਣਗੇ, ਅੰਦਰ ਪਾਉਂਦੇ ਕੀਤਾ ਹੁੰਦਾ ਤੇ ਅੱਜ ਨੂੰ ਇਹ ਨੌਬਤਾਂ ਚੱਲਣੀਆਂ ਨਾ ਪੈਂਦੀਆਂ।
ਸਰ, ਇਹਨਾਂ ਦਾ ਤੇ ਅੱਲਾ ਹੀ ਵਾਰ।
ਇੰਨੀ ਜੋ ਲੋਕ ਆਪਦਾ ਪ੍ਰਬੰਧ ਰੱਖਦਾ ਨਾਲ ਵੀ ਆਜੋ ਤੁਹਾਡੀ ਐਸੀ ਦੀ ਕਸਰ ਤਾਂ ਕੋਈ ਨਹੀਂ ਕਿਸੇ ਨੂੰ।
ਚਲੋ ਸਰ, ਇੱਥੇ ਤੁਸੀਂ ਇੱਥੇ ਸਰ ਕਿਸੇ ਨੂੰ ਆਦਾ
ਹਾਂਜੀ, ਕੋਈ ਕਸਰ ਦੀ ਗੱਲ ਹੈ ਨਹੀਂ ਜੀ। ਇਹਦਾ ਇੱਕ ਮਿੰਟ, ਇਹ ਤਾਂ ਇਹਨਾਂ ਨੂੰ ਫੋਨ ਕਰਨਗੇ, ਵਕੀਲ ਤੂੰ ਐਪਲੀਕੇਸ਼ਨ ਲਿਖਾਉਂਦਾ, ਤੈਨੂੰ ਵੇਖਾਂਗੇ ਫਿਰ ਕਿੱਥੇ ਰੁਕੂਗਾ ਸਮਾਨ।
ਆਉਂਦੇ ਸਰ, ਆਉਂਦੇ ਆ ਜੀ,
ਨਹੀਂ, ਸਾਡੇ ਵਕੀਲ ਸਾਹਿਬ ਵੀ
ਆਉਂਦੇ ਸਾਰੇ
ਆਉਂਦੇ ਆ, ਆਉਣ ਲੱਗ ਪਏ
ਅੱਗੋਂ ਆਏ ਆ।
ਵਕੀਲ ਭਰਾ ਹੀ ਆ ਜੀ, ਅਸੀਂ ਸਾਰੇ ਵਕੀਲ ਭਰਾ ਹੀ ਆ ਜੀ।
ਸਰ।
ਨਹੀਂ, ਫਿਰ ਕੰਮ ਰੁਕੂ ਕਿੱਥੇ ਬ੍ਰਦਰ? ਇਹ
ਰੁਕਦਾ ਹੀ ਨਹੀਂ ਸਰ, ਜੇ ਕੋਈ ਐਪਲੀਕੇਸ਼ਨ ਲੈ ਕੇ ਜਾਂਦਾ, ਇਨਫੋਰਮੇਸ਼ਨ ਪਹਿਲਾਂ ਹੁੰਦੀ ਹੈ ਕਿ ਤੇਰੀ ਐਪਲੀਕੇਸ਼ਨ ਆ ਗਈ ਤੇਰੇ ਅਗੇਂਸਟ।
ਸਰ, ਸੀਆਈਏ ਨੂੰ ਹੋਰ ਚੀਜ਼ਾਂ ਪਤਾ ਲੱਗ ਜਾਂਦੀਆਂ, ਪਤਾ ਲੱਗ
ਸਰ ਸਰ ਸਰ, ਅਯੁੱਧ ਨਸ਼ਾ ਵਿਰੁੱਧ
ਮਣੀ ਦਿੰਦੇ ਆ।
ਉਥੇ ਸੀਆਈਏ ਤੁਸੀਂ ਦੱਸੋ ਮਾੜਾ ਜਿਹਾ।
ਈਜ਼ੀ ਮਨੀ ਹੈ, ਮੰਨ ਲਓ ਯਾਰ, ਅਗਲਾ ਕਹਿੰਦਾ 10 ਲੱਖ ਉੱਥੇ ਸੀਆਈਏ ਨੂੰ ਦੇ ਆਈ।
ਹੋਰ ਵੀ ਨਵਾਂ ਕੰਮ ਸ਼ੁਰੂ ਕਰ ਲਿਆ ਜੀ ਨਾ ਪ੍ਰਧਾਨ ਜੀ, ਸਾਡੇ ਹੋਰ ਵੀ ਨਵਾਂ ਕੰਮ ਸ਼ੁਰੂ ਕਰ ਲਿਆ। 4 ਕਿਲੋ ਹੀਰੋਇਨ ਫੜੀ, 1.5 ਕਿਲੋ ਪਾਦੀ, 2.5 ਕਿਲੋ ਐਸਐਚਓ ਵੇਚ ਗਿਆ ਜੀ। ਕੀ ਕਰੋਗੇ ਦੱਸੋ ਜੀ? ਤੇ ਉਹ ਐਸਐਚਓ ਮੇਰੇ ਨਾਲ ਕਹਿ ਡਿਆ ਜੀ, ਤੂੰ ਪਿਸਤੌਲ ਕਿਸੇ ਹੋਰ ਨੂੰ ਫੜਾਇਆ, ਰਿਟੇਨਰ ਨਹੀਂ ਤੇਰੇ ਕੋਲ ਹੈਗਾ, ਇਹ ਨਹੀਂ ਉਹ ਨਹੀਂ।
ਗੈਂਗਸਟਰ ਨਾਲ ਕੀ ਰੌਲਾ ਹੈ? ਅਸੀਂ ਮੂਸਿਆ ਦੀ ਲੜਾਈ ਲੜੀ, ਉਹ ਕਹਿੰਦੇ ਤੁਹਾਨੂੰ ਵੇਖਾਂਗੇ। ਵੇਖੇਂਗੇ ਤਾਂ ਬਈ ਵੇਖੀ ਦਾ ਕੀ ਕਰ ਸਕਦੇ, ਭੱਜਾਂਗੇ ਕਿੱਥੇ? ਇਹੀ ਹੈ ਡੈਨੀ ਜੀ। ਹਾਂਜੀ, ਇਹ ਆ ਹੜ੍ਹ ਦਾ ਤਾਂ ਕਿਹੜਾ, ਇਹ ਤਾਂ ਆ ਜਿਹੜਾ ਗੈਂਗਸਟਰ ਵਾਲਾ ਦਰਿਆ।
ਲੋਕਾਂ ਨੂੰ ਸਰ ਨਸ਼ੇ ਵਾਲਾ ਭੁੱਲਦਾ ਜਾਂਦਾ ਤੇ ਇਹ ਨਵਾਂ ਉੱਭਰੀ ਜਾਂਦਾ ਜੀ।
ਚਲੋ ਬਾਈ, ਫਿਰ ਕਰੋ ਬਾਹਰ ਕੱਢੋ।
ਸਾਹਿਬ ਆਪ ਲੱਗੋ ਨਾਲ।
ਘਟਾਓ ਬੰਦੇ ਅੰਦਰੋਂ ਘਟਾਓ। ਮੀਡੀਆ ਵਾਲੇ ਨੂੰ ਵੀ ਬਾਹਰ ਹੀ ਕਰ ਲਾਂਗੇ ਬਈ ਜੋ
ਬਾਹਰ ਹੀ ਬਾਹਰ ਹੀ ਕਰਨਾ।
ਘਟਾਓ ਕਮਰੇ ਕੇ ਭੀੜ ਘਟਾਓ। ਬਾਈਟ ਸਾਰੀ ਬਾਹਰ ਕਰ ਲਾਂਗੇ।
ਆਇਓ ਬਾਈ ਜੀ, ਆਇਓ।
ਮੈਂ ਲਿਆਉਂਦੇ ਉਹ ਰਿਸ਼ਤੇਦਾਰ ਮੀਡੀਆ ਵਾਲੇ ਸਾਰੇ ਵੀਰ ਨਾ ਬਾਹਰ ਆ, ਬਾਹਰ ਕਰ ਲੋਕਲ ਬਾਹਰ ਕਰਦੇ, ਬਾਈਟ ਕਰਦੇ।
ਰੋਪੜ ਬਾਈ।
ਫੁੱਫੜ ਜੀ ਦਾ ਬੇਟਾ ਹੀ ਜ਼ੀਰੋ।
ਹਾਂ, ਆਪਣਾ
ਹਾਂਜੀ, ਉਹਨਾਂ ਦੀ ਸਕੀ ਭੂਆ ਜੀ ਇਹਨਾਂ ਦੀ ਮਦਰ।
ਹਾਂ, ਮਾਤਾ
ਫਤਨਾ ਦੇ ਹਾਂਜੀ, ਫਤਨਾ ਦੇ ਗਏ ਸੀ।
ਰਾਤੀ ਗੱਲ ਹੋਈ ਸਾਡੀ।
ਚਲੋ ਯਾਰ, ਫਿਰ ਮੈਂ ਗੱਲ ਕਰ ਲਾਂ 2 ਮਿੰਟ ਪਰਿਵਾਰ ਨਾਲ।
ਆਜੋ ਬਾਈ ਜੀ, ਬਾਹਰ ਬੰਦ ਕਰ ਦੇ।